आप देख रहे हो Punjab Aaj news. आज पहुंचे हैं गांव गोरखा में, जहां पर ਪੀਰ ਬਾਬਾ ਸਖੀ ਸੁਲਤਾਨ ਜੀ ਦਾ ਸਾਲਾਨਾ ਜੋੜ ਮੇਲਾ और मुੱਖ ਸੇਵਾਦਾਰ ਕੁਲਵਿੰਦਰ ਸਿੰਘ ਜੀ, ਨਿਰਮਲ ਸਿੰਘ ਜੀ, ਅੰਗਰੇਜ਼ ਸਿੰਘ ਜੀ, ਗੁਰਵਿੰਦਰ ਸਿੰਘ ਜੀ, ਦਵਿੰਦਰ ਸਿੰਘ ਜੀ, ਸਰਪੰਚ ਕਸ਼ਮੀਰ ਸਿੰਘ ਜੀ, ਦਿਲਬਾਗ ਬਲਜੀਤ ਸਿੰਘ ਜੀ, ਕੁਲਦੀਪ ਸਿੰਘ ਜੀ, सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
ਓਏ ਵੇਖੀਂ ਕਿਤੇ ਲੋਕ ਆ ਕੇ ਆਪਣੇ ਨਾ ਨੋਚ ਲਵੀਂ, ਖੱਪਣ ਨੂੰ ਜੇਬ ਨਹੀਂ ਹੁੰਦੀ, ਐਨਾ ਬਸ ਸੋਚ ਲਵੀਂ। ਖੱਪਣ ਨੂੰ ਜੇਬ ਨਹੀਂ ਹੁੰਦੀ, ਐਨਾ ਬਸ ਸੋਚ ਲਵੀਂ, ਖੱਪਣ ਨੂੰ ਜੇਬ ਨਹੀਂ ਹੁੰਦੀ।
ਓਏ ਧਰਤੀ ਆ ਵਿਹੜਾ ਮਿੱਤਰਾ।
ਦਵਿੰਦਰ ਸਿੰਘ, ਸਰਪੰਚ ਪਿੰਡ ਗੋਰਖਾ। ਮੈਂ ਸਮੂਹ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦੀ ਸਹਿਯੋਗ ਦਾ ਸਦਕਾ ਇਹ ਪੀਰ ਬਾਬਾ ਸਖੀ ਦਾ ਮੇਲਾ ਮਨਾਇਆ ਜਾ ਰਿਹਾ ਹੈ। ਤੇ ਹਰ ਸਾਲ ਕਲਾਕਾਰ ਲਵਾਈਦਾ ਵਾ, ਚੰਗਾ ਖੇਡਾਂ ਦਾ ਪ੍ਰਬੰਧ ਕਰੀਦਾ, ਜਿੱਦਾਂ ਕਬੱਡੀ ਦਾ ਪ੍ਰਬੰਧ ਕਰਦੇ ਹਾਂ ਅਸੀਂ। ਤੇ ਆਉਣ ਵਾਲੇ ਸਮੇਂ 'ਚ ਨੌਜਵਾਨ ਪੀੜ੍ਹੀ ਨੂੰ ਅਸੀਂ ਨਸ਼ਿਆਂ ਤੋਂ ਬਾਹਰ ਕੱਢਣ ਵਾਸਤੇ ਪ੍ਰਬੰਧ ਕਰਦੇ ਹਾਂ। ਤੇ ਬਹੁਤ ਬਹੁਤ ਨਗਰ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕੁਲਵਿੰਦਰ ਸਿੰਘ, ਸੇਵਾਦਾਰ ਤੋਂ। ਅਸੀਂ ਹਰ ਸਾਲ ਮੇਲਾ ਕਰਾ ਰਹੇ ਹਾਂ। 26 ਸਾਲ ਹੋ ਗਏ ਮੇਲਾ ਕਰਾਉਂਦੇ ਨੂੰ। ਮੁਫਤ ਲੰਗਰ ਵਰਤਦਾ ਸੀ ਹਰ ਸਾਲ ਦੀ ਤਰ੍ਹਾਂ। ਪਿੰਡ ਦਾ ਬਹੁਤ ਸਹਿਯੋਗ ਹੈ ਸਾਨੂੰ, ਸਾਰੀ ਪੰਚਾਇਤ ਦਾ, ਸਾਰੇ ਨਗਰ ਦਾ ਬਹੁਤ ਜ਼ਿਆਦਾ ਸਹਿਯੋਗ ਹੈ। NRI ਭਰਾਵਾਂ ਦਾ, ਬਾਹਰਲੇ ਜਿੰਨੇ ਵੀ ਭਰਾ ਸਾਡੇ ਆ, ਸਾਰਿਆਂ ਦਾ ਬਹੁਤ ਸਹਿਯੋਗ ਆ। ਇਸ ਕਰਕੇ ਅਸੀਂ ਮੇਲੇ ਦੀ ਹਰ ਸਾਲ ਦੀ ਸਾਲ ਕੁਛ ਨਾ ਕੁਛ ਵਧਾਈ ਜਾਂਦੇ ਆ। ਪਹਿਲਾਂ ਥੋੜਾ ਜਿਹਾ ਸਾਡਾ ਥੋੜਾ ਮੇਲਾ ਡਾਊਨ ਸੀ, ਐਤਕੀ ਮਹਾਰਾਜ ਦੀ ਕਿਰਪਾ ਨਾਲ ਕਬੱਡੀ ਦੇ ਵੀ ਟੀਮ ਸਾਡੀਆਂ ਵੱਡੀਆਂ ਵਾ ਤੇ ਮੇਲੇ ਦਾ ਵੀ ਪ੍ਰਬੰਧ ਸਾਡਾ ਪੂਰਾ ਵਾ। ਬਾਕੀ ਸਾਡੇ ਭਰਾਵਾਂ ਦਾ ਸਾਰਿਆਂ ਦਾ ਸਹਿਯੋਗ ਬਹੁਤ ਹੈ, ਨਗਰ ਦਾ ਬਹੁਤ ਸਹਿਯੋਗ ਆ। ਸਾਨੂੰ ਹਰ ਕਿਸੇ ਦਾ ਜਾਣੀ ਕਿ ਸਾਥ ਹੀ ਮਿਲਦਾ। ਕੋਈ ਨਹੀਂ ਸਾਨੂੰ ਪਿੰਡ ਚੋਂ ਵੀ ਇਹੋ ਜਿਹਾ ਹੈਗਾ ਘਰ ਜਿਹੜਾ ਨਾ ਕੋਈ ਉਗਰਾਹੀ ਦਿੰਦਾ ਹੋਵੇ, ਸਾਰਾ ਹੀ ਜਾਣੀ ਕਿ ਨਗਰਾਂ ਨੂੰ ਸਹਿਯੋਗ ਨਾਲ ਹੀ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।